ਇਹ ਥਾਰ ਗੱਡੀ ਹੈ ਜੀ ਤੇ ਪਾਲਜੀ ਵੀ ਬਸ ਸਟੈਂਡ ਤੇ ਹਸਪੀਟਲ ਦੇ ਕੋਲ ਆਲੂ ਵਾਲੇ ਸਟੋਰ ਦੇ ਕੋਲ ਇੱਕ ਦਰਖਤ ਵਿੱਚ ਵੱਜੀ ਆ ਤੇ ਜਿਹੜੀ ਗੱਡੀ ਦਾ ਚੱਕਰਾ ਚੂਰ ਹੋ ਗਈ ਆ ਤੇ ਆ ਮੋਟਰਸਾਈਕਲ ਵੀ ਖੁੱਲ ਤੇ ਪਤਾ ਨਹੀਂ ਕਿੱਥੇ ਚਲਾ ਗਿਆ ਇਹ ਵੀ ਸਾਰੀ ਫਟ ਗਈ तकरीबन ਇਹ ਆਲੂਮਾੜਾ ਸਟੋਰ ਆ ਜੀ ਇਹਦੇ ਕੋਲ ਹੋਈ ਆ ਇਹ ਗੱਡੀ ਦਾ ਨੰਬਰ ਆ ਜੀ ਬਹੁਤ ਪਿਆਣੇ ਜਿਹਾ ਐਕਸੀਡੈਂਟ ਹੋ ਗਿਆ ਤੁਹਾਨੂੰ ਚਾਹੀਦਾ ਇਹ ਦਰਸਤ ਦੇ ਵਿੱਚ ਆ ਦਰਸਤ ਸੁਨੇਹਾ ਵੀ ਕਿੰਨਾ ਦਰਾਕਟ ਤੇ ਬਹੁਤ ਹੋ ਗਿਆ ਇਹ ਦਰਾਕਟ ਜੀ ਵੀ ਤੇ ਗੱਡੀ ਬੱਜੀ ਆ ਤੇ ਸਾਰੇ ਸ਼ੌਫਰ ਬਗੈਣਾ ਸਾਰੇ ਉਹਦੇ ਹੱਥ ਲਰੇ ਪਏ ਆ ਉਹ ਟਾਇਰ ਨਿਕਲ ਚੁੱਕਿਆ ਇਹ ਗੱਡੀ ਮਾਲਪੁਰ ਵੱਲੋਂ ਆ ਰਹੀ ਸੀ ਇੱਥੇ ਤੁਹਾਨੂੰ ਕੰਟਰੋਲ ਹੋ ਗਈ ਆ ਇੱਥੋਂ ਕਾਚੀ ਕਰਦੀ ਉਹ ਆ ਸੀ ਜੀ ਆਹ ਗੱਡੀ ਆ ਕੇ ਉਹ ਸਾਹਮਣੇ ਦਰਖਤ ਦੇ ਵਿੱਚ ਇਹ ਗੱਡੀ ਆ ਮਾਲਪੁਰ ਵਾਲੇ ਸਾਈਡ ਤੋਂ ਜੀ ਇੱਥੋਂ ਆ ਚਿੱਪੀ ਪੱਤੀ ਤੋਂ ਐ ਹੁੰਦੀ ਹੁੰਦੀ ਇਧਰਾਨੂੰ ਕੰਟਰੋਲ ਹੋ ਗਿਆ ਇਧਰ ਚੱਲ ਗਏ ਫਿਰ ਇਹ ਆ ਤੁਹਾਨੂੰ ਆ ਸਾਹਮਣੇ ਆ ਦਰਖਤ ਟੁੱਟਿਆ ਲੱਗਦਾ ਇਹ ਦਰਖਤ ਤੋਂ ਚੱਲਦੀ ਚੱਲਦੀ ਆ ਕੇ ਫਿਰ ਆਹ ਸਾਹਮਣੇ ਇੱਥੇ ਦਰਖਤ ਦੇ ਵਿਚਕਾਰ ਬੈਠ ਗਈ ਹੈ ਕਿਥੇ ਗੱਡੀ ਨੂੰ ਚੱਕ ਲਿਆ